ਬੋਲਦੇ ਹੈਗੇ ਵੀ ਉਹ ਇਸ ਤੇ ਅਮਲ ਕਰਨ। ਤੇ ਤੁਹਾਨੂੰ ਵੀ ਬੇਨਤੀ ਕਰਾਂਗਾ ਤੇ ਤੁਹਾਤੋਂ ਵੀ ਆਸ ਵੀ ਕਰਾਂਗਾ, ਤੁਸੀਂ ਕੁਰਬਾਨੀ ਵੀ ਕਰਦੇ ਹੋ, ਮੈਂ ਸਮਝਦਾ ਤੁਸੀਂ ਫਿਰ ਵੱਧ ਚੜ੍ਹ ਕੇ ਫਿਰ ਇੰਨੀ ਗੱਲ ਨਾਲ ਗੱਲ ਨਹੀਂ ਬਣਨੀ ਕੋਈ। ਜੇ ਕਹੋ ਵੀਹ ਦਿਨ ਇੱਕੀ ਦਿਨ ਜੇਲ੍ਹ 'ਚ ਰਹਿ ਕੇ ਆਪਾਂ ਆ ਜਾਂਗੇ ਤੇ ਫਿਰ ਖਾਲਿਸਤਾਨ ਆਪਾਂ ਨੂੰ ਪਲੇਟ ਤੇ ਰੱਖ ਕੇ ਹਿੰਦੁਸਤਾਨ ਦੀ ਸਰਕਾਰ ਦੇ ਦੂ, ਇਹ ਗੱਲ ਨਹੀਂ ਬਣਨੀ। ਆਪਣੇ ਮਨ 'ਚੋਂ ਇਹ ਗੱਲ ਕੱਢ ਛੱਡੋ। ਅੱਜ ਹਿੰਦੁਸਤਾਨ ਦਾ ਪੱਤਾ ਪੱਤਾ ਆਪਣਾ ਵੈਰੀ ਹੈ। ਟੋਟਲ ਹਿੰਦੁਸਤਾਨ ਦੀਆਂ ਸਾਰੀਆਂ ਪਾਰਟੀਆਂ, ਚਾਹੇ ਸਾਡੇ ਨਾਲ ਸਮਰਥਕ ਸੀਗੀਆਂ ਨਹੀਂ ਸੀ, ਸਾਤੋਂ ਫਾਇਦਾ ਲੈਂਦੀਆਂ ਰਹੀਆਂ, ਆਪਣੇ ਨਾਲ ਰਹੀਆਂ।
ਸਰਦਾਰ ਸੁਖਜਿੰਦਰ ਸਿੰਘ ਜੀ, ਸਾਬਕ ਵਿੱਦਿਆ ਮੰਤਰੀ, ਅੱਜ ਦੇ ਦਿਨ ਆਪਣਾ ਲੈਕਚਰ ਦੇ ਰਹੇ ਹਨ।
ਆਪਾਂ ਬੋਲਣਾ, ਆਪਾਂ ਕਰਨਾ ਕਿ ਨਹੀਂ ਕਰਨਾ, ਐਵੇਂ ਨਾ ਰੌਲਾ ਪਾਓ। ਲਓ ਮੈਨੂੰ ਪਹਿਲਾਂ ਤੁਸੀਂ ਇਹੀ ਦੱਸੋ, ਐਵੇਂ ਆਪਾਂ ਇੱਕ ਦੇਖੀਏ ਹਾਲਾਤ ਦੇਖੀਏ ਵੀ ਕੀ ਕਹਿੰਦੇ ਆ ਲੋਕ, ਕੀ ਕਹਿੰਦੇ ਆ, ਤਾਂ ਕਿ ਉੱਪਰ ਬੈਠਿਆਂ ਸਾਰਾ ਸਮਝ ਆਊਗੀ। ਲਓ ਜਿਹੜੇ ਦਾ ਇਮਾਨਦਾਰੀ ਨਾਲ ਖਾਲਿਸਤਾਨ ਦੇ ਹੱਕ 'ਚ ਆਪਣਾ ਹੱਥ ਖੜੇ ਕਰੋ। ਜਿੰਦਾਬਾਦ ਜਿੰਦਾਬਾਦ, ਖਾਲਿਸਤਾਨ ਖਾਲਿਸਤਾਨ ਖਾਲਿਸਤਾਨ। ਅੱਛਾ, ਹੁਣ ਮੇਰੀ ਗੱਲ ਸੁਣ ਲਓ, ਅਗਲੀ ਵੀ ਅਗਲੀ ਗੱਲ ਵੀ ਸੁਣ ਲਓ। ਹੁਣ ਉਹ ਵੀ ਸਾਰੇ ਸੁਣੋ, ਗੱਲ ਸਾਰੀ ਸੁਣਨ ਵਾਲੀ ਗੱਲ ਹੈ। ਜੇ ਤੁਸੀਂ ਜੈਕਾਰਾ ਬੁਲਾਓ ਜੀ। ਇਹ ਹੱਥ ਖੜੇ ਕਰਨਾ ਗੱਲ ਨਹੀਂ ਬਣਨੀ, ਇਹ ਇਕੱਲੇ ਹੱਥ ਖੜੇ ਕਰਨਾ ਗੱਲ ਦਾ ਫੈਸਲਾ ਨਹੀਂ ਹੋ ਸਕਣਾ। ਹੁਣ ਮੈਨੂੰ ਸਹੁੰ ਖਾ ਕੇ ਹੱਥ ਖੜੇ ਕਰ ਦੱਸੋ ਵੀ ਸਾਰੇ ਇਹਦੇ ਵਾਸਤੇ ਸ਼ਹੀਦ ਹੋਣ ਵਾਸਤੇ ਕਿਹੜੇ ਕਿਹੜੇ ਤਿਆਰ ਹੈ। ਮੈਂ ਖਾਲਸਾ ਜੀ ਬੈਠ ਜਾਓ ਸਾਰੇ, ਜੇ ਆਪਾਂ ਸਾਰੇ ਬੋਲਣ ਲੱਗ ਪਏ ਆਪਣੀ ਗੱਲ ਨਹੀਂ ਕੋਈ ਬਣ ਸਕਦੀ। ਮੈਂ ਇੱਕ ਜੈਕਾਰਾ ਫਿਰ ਬੁਲਾਓ ਜੀ, ਆਹ ਜੈਕਾਰਾ ਬੁਲਾਓ।
ਬੋਲੇ ਸੋ ਨਿਹਾਲ। ਇੱਕ ਮਿੰਟ।
ਸਰਦਾਰ ਸੁਖਜਿੰਦਰ ਸਿੰਘ ਜੀ ਨੇ ਸਟੇਜ ਤੋਂ ਉਹ ਵਿਚਾਰ ਦੇਣੇ ਸ਼ੁਰੂ ਕਰ ਦਿੱਤੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਇਜਲਾਸ ਵਿੱਚ ਨਹੀਂ ਜੀ, ਜਰਾ ਖਾਮੋਸ਼ ਤਾਂ ਹੋ ਤੁਸੀਂ। ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਵੀ ਇਜਲਾਸ ਦੇ ਵਿੱਚ ਪਾਸ ਨਹੀਂ ਕੀਤੇ ਗਏ। ਸ਼੍ਰੋਮਣੀ ਸਿੱਖ ਕੌਮ ਦਾ ਫੈਸਲਾ ਇਸ ਤਰ੍ਹਾਂ ਨਹੀਂ ਹੋ ਸਕਦਾ। ਇੱਕ ਮਿੰਟ ਸੁਣ, ਹਾਂ ਮੈਂ ਜੈਕਾਰਾ ਛੱਡਦਾ, ਇੱਕ ਮਿੰਟ ਕਰੋ। ਤੁਸੀਂ ਗਲਤ ਕਹਿੰਦੇ ਹੋ, ਬਿਲਕੁਲ ਗਲਤ ਕਹਿੰਦੇ ਹੋ। ਕਮਲੇ ਵਾਲੀ ਮੈਂ ਕਹਿੰਦਾ ਤੁਸੀਂ ਕਮਲੇ ਹੋ, ਤੁਸੀਂ ਕਮਲੇ ਹੋ। ਪਾਰਟੀ ਦੀ ਲਾਈਨ ਤੇ ਨਹੀਂ ਚੱਲਦੇ। ਤੁਹਾਡਾ ਹਰ ਵਕਤ ਰੌਲਾ ਪਾਉਣ ਦਾ ਕੰਮ ਤੁਸੀਂ ਹਰ ਵਕਤ
ਤੁਸੀਂ ਸਰਦਾਰ ਸੁਖਜਿੰਦਰ ਸਿੰਘ ਜੀ ਦੇ ਆ ਕਰੋ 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 ਫਿਰ ਚਲੋ ਕਰਨ ਦਿਓ।
ਤੁਹਾਨੂੰ ਮਤਲਬ ਨਹੀਂ ਨਹੀਂ ਪਤਾ ਹਰ ਵਕਤ ਰੌਲਾ ਪਾਉਣ ਤੁਸੀਂ ਆ ਜਾਂਦੇ ਹੋ।
ਤੈਨੂੰ ਪਤਾ ਨਹੀਂ ਵਾਸਤਾ ਤੂੰ ਬਹਿ ਉਹ ਤੂੰ ਬਹਿ ਜਾ ਕੇ ਬਹੁਤ ਉਹ ਬਹਿ ਜਾ, ਬਹਿ ਜਾ।
ਕਿਉਂ ਨਹੀਂ ਪਤਾ? ਤੁਸੀਂ ਕਿਉਂ ਹੱਥ ਰੈਫਰੈਂਡਮ ਕਰਾਉਂਦੇ ਹੋ ਤੁਸੀਂ? ਨਹੀਂ ਰੈਫਰੈਂਡਮ ਹੈ।
ਅੱਛਾ ਤੇ ਬਹਿ ਜਾ,
ਬਹਿ ਜਾ, ਬਹਿ ਜਾ। ਜਦ ਅਕਾਲੀ ਦਲ ਦਾ ਕੋਈ ਪਾਲਿਸੀ ਨਹੀਂ, ਕੋਈ ਗੱਲ ਨਹੀਂ ਹੈ, ਤੁਸੀਂ ਹਰ ਵਕਤ ਖਾਲਿਸਤਾਨ ਲੈ ਕੇ ਬਹਿ ਜਾਂਦੇ ਹੋ।
ਬਹਿ ਜਾ, ਬਹਿ ਜਾ ਜੀ, ਬਹਿ ਜਾ।
ਇਹਨਾਂ ਨੂੰ ਉਦਾਂ ਹੀ ਮਰਵਾ ਦਿਓ ਜਾ ਕੇ।
ਉਹ ਮੈਂ ਸਹੀ ਗੱਲ ਕਰਦਾ, ਬਹਿ ਜਾ ਤੂੰ, ਬਹਿ ਜਾ, ਐਵੇਂ ਯਾਰ ਗੱਲ ਕਰੂੰ।
ਜਦ
ਖਾਲਸਾ ਜੀ ਬੈਠ ਜਾਓ।
ਗੱਲਾਂ ਕਰਦੇ ਬਹੁਤ ਖਾਲਿਸਤਾਨ ਦੀ।
ਜਿਹੜੀ ਮੈਂ ਗੱਲ ਕਰਨੀ ਆ ਮੈਂ ਕਰ ਲਈ ਗੱਲ, ਠੀਕ ਕਰੂੰਗਾ ਜੀ।
ਆਹੋ ਮੈਂ ਕਰਾ ਲੈਣਾ, ਠੀਕ ਆ। ਇੱਕ ਮਿੰਟ, ਜਿਹੜੇ ਆ ਖਾਲਿਸਤਾਨ ਦੇ ਮੁਦਈ ਦੀ ਜੇਲ੍ਹ ਵਿੱਚ ਮੁਲਾਕਾਤ ਕਰਨ ਗਏ ਸੀ, ਉਹ ਹੱਥ ਖੜਾ ਕਰਨ ਤਾਂ ਕੋਈ ਹੱਥ ਖੜਾ ਕਰਕੇ ਦੱਸੇ ਜਿਹੜਾ ਇਹਨਾਂ ਦੀ ਮੁਲਾਕਾਤ ਕਰਨ ਗਿਆ ਸੀ, ਮੁਲਾਕਾਤ ਜੋ ਕਰਨ ਗਿਆ ਸੀ ਇਹ ਖਾਲਿਸਤਾਨ ਦੇ ਮੁਦਈ ਦੀ, ਉਹ ਹੱਥ ਖੜਾ ਕਰਨ ਕਰਨ ਜਿਹੜਾ ਜਿਹੜਾ ਮੁਲਾਕਾਤ ਵੀ ਕਰਨ ਗਿਆ ਮੁਦਈ ਦੀ। ਇਹ ਪੰਜ ਹੱਥ ਆ ਸਾਰੇ ਜਿਹੜੇ ਮੁਦਈ ਦੀ ਮੁਲਾਕਾਤ। ਬੜੇ ਖਾਲਿਸਤਾਨ ਦੇ ਮੁਦਈ ਆ ਗਏ। ਮੈਂ ਬੁਲਾਉਣਾ ਬਲਵੰਤ ਸਿੰਘ। ਖਾਲਸਾ ਜੀ, ਸਟੇਜ ਦੀ ਕਾਰਵਾਈ ਕਿਰਪਾ ਕਰਕੇ ਚੱਲ ਲੈਣ ਦਿਓ। ਜੋ ਫੈਸਲੇ ਹੋਣਗੇ ਸ਼੍ਰੋਮਣੀ ਅਕਾਲੀ ਦਲ ਦੇ ਹੋਣਗੇ। ਕਿਸੇ ਆਪ ਦਾ, ਕਿਸੇ ਜ਼ਾਤ ਦਾ ਫੈਸਲਾ ਕੌਮ ਉੱਤੇ ਹਰਗਿਜ਼ ਨਹੀਂ ਠੋਸਿਆ ਜਾਏਗਾ। ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਵਾਈਡ ਕਨਵੈਨਸ਼ਨ, ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਹਾਊਸ ਨੇ ਜਿਨ੍ਹਾਂ ਨੂੰ ਅਖਤਿਆਰਾਤ ਦਿੱਤੇ ਆ, ਉਹਨਾਂ ਦੇ ਡਿਸਪਲਿਨ ਦੇ ਵਿੱਚ ਕੰਮ ਚੱਲੇਗਾ। ਹੁਣ ਮੈਂ ਜੈਕਾਰਾ ਗਜਾਉਣਾ ਤੇ ਸਟੇਜ ਦਾ ਅਗਲਾ ਪ੍ਰੋਗਰਾਮ ਅਨਾਉਂਸ ਕਰਦਾ। ਕਿਰਪਾ ਕਰਕੇ ਸੱਜਣ ਦੀ ਕਿਰਪਾਲਤਾ ਕਰੋ।